ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਤੁਹਾਨੂੰ ਐਸੇ ਸ਼ਖਸ ਨਾਲ ਮਿਲਾਉਂਦੇ ਹਾਂ ਜੋ ਫ੍ਰੀ ਵਿੱਚ ਜੁੱਤੀਆਂ ਗੰਢਣ ਦਾ ਕੰਮ ਕਰਦਾ। ਆਜੋ ਗੱਲਬਾਤ ਵੀ ਆਪਾਂ ਕਰਦੇ ਹਾਂ।
ਮੋਚੀ ਆ ਭਾਈ, ਸਾਡਾ ਨਾਮ ਰੱਖਿਆ ਹੀ ਫੁਰਤੀ ਦਾਸ ਮਹਾਰਾਜ ਨੇ, ਚਿਮਨੀ ਵਾਲਿਆਂ ਨੇ, ਮਹਾਰਾਜ ਨੇ। ਗ੍ਰੀਨ ਪੈਲਸ ਕੋਲ ਉਹਨਾਂ ਦਾ ਡੇਰਾ, ਚਿਮਨੀ ਵਾਲੇ ਬ- ਮਹਾਰਾਜ ਨੇ, ਫੁਰਤੀ ਦਾਸ ਨੇ ਇੱਥੇ ਆਪਣੇ ਬਰਨਾਲੇ ਦੇ ਵਿੱਚ। ਉਹਨਾਂ ਨੇ ਸਾਨੂੰ ਐਸਡੀ ਕਾਲਜ ਦੇ ਕੋਲੇ ਬਿਠਾਇਆ ਸੀ ਬਰਨਾਲੇ, ਵੀ ਐਸਡੀ ਕਾਲਜ ਲਵੇ ਭਾਈ ਜੁੱਤੀਆਂ ਗੰਢਣ ਦਾ ਕੰਮ ਕਰ, ਪੈਸਾ ਕਿਸੇ ਤੋਂ ਮੰਗਣਾ ਨਹੀਂਗਾ। ਅਸੀਂ ਮੰਗਦੇ ਨਹੀਂ, ਫ੍ਰੀ ਸੇਵਾ ਕਰਦੇ ਹਾਂ। ਕੋਈ ਮਰਜ਼ੀ ਆ ਜਾਏ, ਕੋਈ ਮਰਜ਼ੀ ਜਾਏ ਵੇ। ਕੁੜੀਆਂ ਆ ਜਾਂਦੀਆਂ ਨੇ, ਕਾਲਜ ਲਵੇ ਆ, ਮੁੰਡੇ ਆ ਜਾਂਦੇ ਨੇ, ਸਾਨੂੰ ਕਹਿੰਦੇ ਨੇ ਮੋਬਾਈਲ 'ਚ ਪਾ ਦਿੰਨੇ ਆ, ਉਹ ਸਕਨੈਚਰ ਕਨੋਚਰ ਰੱਖ ਲਓ ਕਹਿੰਦੇ। ਮੇਰੇ ਲਵੇ ਮੋਬਾਈਲ ਹੈ ਨਹੀਂ ਭਾਈ, ਗਰੀਬ ਬੰਦਾ ਮੈਂ ਤਾਂ। ਪਰਿਵਾਰ ਦੇ ਵਿੱਚ ਸੱਤ ਅੱਠ ਜਣੇ ਆ ਭਾਈ ਘਰੇ, ਤੇ ਦੋ ਬੱਚੇ ਨੇ, ਹੁਣ ਕੁੜੀ ਹੋਈ ਆ, ਮੁੰਡਾ ਸੀਗਾ, ਤੇ ਦੋ ਭਤੀਜੇ ਨੇ ਮੇਰੇ। ਮੇਰੀ ਮਾਂ ਗਈ, ਮੇਰਾ ਪਿਓ ਤਾਂ ਮੁੱਕ ਗਿਆ ਸੀਗਾ, ਮੇਰਾ ਭਾਈ ਵੀ ਮੁੱਕ ਗਿਆ ਸੀ। ਜਾਂ ਮੇਰੀ ਮਾਂ ਕਮਾਉਂਦੀ ਆ ਮਾੜਾ ਮੋਟਾ, ਜਾਂ ਮੈਂ ਕਮਾਉਣਾ, ਅਸੀਂ ਘਰ ਦਾ ਚੁੱਲ੍ਹਾ ਚਲਾਉਨੇ ਆ ਜੀ।
ਤੇ ਆਪਣੀ ਰੋਜੀ ਰੋਟੀ ਕਿਵੇਂ ਚੱਲਦੀ ਹੈ ਫਿਰ?
ਅਸੀਂ ਚਲਾਉਨੇ ਆ ਭਾਈ। ਮੇਰੀ ਮਾਂ ਵੀ ਨਹੀਂ ਪੈਸਾ ਮੰਗਦੀ ਕਿਸੇ ਤੋਂ, ਮੈਂ ਵੀ ਨਹੀਂ ਮੰਗਦਾ। ਉਹ ਢਿੱਡ ਮਲਦੀ ਆ, ਸੇਵਾ ਕਰਦੀ ਆ, ਉਹ ਵੀ ਸਮਾਜ ਸੇਵਕ ਆ ਉਹ ਵੀ। ਘਰ ਦੇ ਵਿੱਚ ਹੋਰ ਕੋਈ ਕੰਮ ਨਹੀਂ ਕਰਦਾ ਭਾਈ। ਮੁੰਡੇ ਪੜ੍ਹਦੇ ਆ, ਜਵਾਕ ਨਿਆਣੇ ਨੇ।
ਤੇ ਆਪਣੇ ਖਾਲੀ ਟਾਈਮ ਵਿੱਚ ਆਹੀ ਕੰਮ ਕਰਦਾ ਕਿ ਹੋਰ ਕੰਮ ਵੀ ਕਰਦੇ?
ਨਾ, ਮੈਂ ਹੋਰ ਕੋਈ ਕੰਮ ਨਹੀਂ ਕਰਦਾ ਭਾਈ। ਮੈਂ ਸਵੇਰੇ ਇੱਥੇ ਆ ਜਾਨਾ, ਸ਼ਾਮ ਨੂੰ ਆਪਦਾ ਨਹਾ ਧੋ ਕੇ ਰੋਟੀ ਖਾ ਕੇ ਫੇਰ ਆ ਜਾਨਾ, ਫੇਰ ਵਗ ਜਾਨਾ, ਫੇਰ ਆ ਜਾਨਾ। ਕੋਈ ਕੰਮ ਨਹੀਂ ਕਰਦਾ ਹੋਰ ਮੈਂ।
ਹਾਂ, ਬਾਹਰੋਂ ਫੰਡ ਫੁੰਡ ਵੀ ਆਉਂਦਾ ਕੰਮ?
ਨਾ ਵੀਰੇ, ਮੈਂ ਲੈਂਦਾ ਨਹੀਂ ਕਿਸੇ ਤੋਂ ਪੈਸਾ। ਮੈਂ ਮਦਦ ਕਰਾਉਣੀ ਨਹੀਂ ਚਾਹੁੰਦਾ, ਬਸ ਮੈਂ ਤਾਂ ਜ਼ਹਿਰ ਜਿਹਾ ਪ੍ਰਮਾਤਮਾ ਦੇਈ ਜਾਂਦਾ ਭੂਰ ਝੂਰ, ਉਹਦੇ ਨਾਲ ਆਪਦਾ ਟਾਈਮ ਪਾਸ ਕਰਦਾ। ਹੋਰ ਮੈਂ ਕੋਈ ਮੰਗ ਨਹੀਂ ਆਪਣੀ ਕਿਸੇ ਨੂੰ। ਆਪਾਂ ਕਹਿੰਦੇ ਨਹੀਂ ਵੀ ਮੇਰੀ ਮਦਦ ਕਰੋ, ਨਾ। ਜ਼ਹਿਰ ਜਿਹਾ ਮਹਾਰਾਜ ਦਾ ਹੁਕਮ ਆ, ਹੋਰ ਜਿਹਾ ਭੋਜਨ ਛਕਦੇ ਆ।
ਇਹ ਸਮਾਨ ਫਿਰ ਤੁਸੀਂ ਆਪਦੇ ਪੈਸਿਆਂ ਦਾ?
ਸਮਾਨ ਮੈਂ ਆਪਦੇ ਕੋਲੋਂ ਲਿਆਉਣਾ, ਆਪਦੀ ਜੇਬ ਚੋਂ, ਜਿੰਨਾ ਹੋ ਜੇ ਖਰਚਾ ਉਹਨਾਂ। ਆ ਕਿਤਾਬੇ ਦੇਖ ਲਓ, ਐ ਟੰਗੇ ਪਏ ਆ, ਚਾਹੇ ਕੋਈ ਇਹਨਾਂ ਨੂੰ ਲਾਹ ਕੇ ਲੈ ਜੇ, ਚਾਹੇ ਕੋਈ ਨਾ ਲਾਹ ਕੇ ਲੈ ਕੇ ਜਾਵੇ, ਰਾਤ ਨੂੰ ਮੇਰਾ ਸਮਾਨ ਐਂ ਲੱਗਿਆ ਪਿਆ ਹੁੰਦਾ, ਕੋਈ ਪਰਵਾਹ ਨਹੀਂ। ਆ ਹੁਣ ਜਾਊਂਗਾ ਰੋਟੀ ਖਾਣ, ਐਂ ਛੱਡ ਜੂੰਗਾ ਸਾਰਾ ਕੁਛ। ਤੇ ਸਾਰਾ ਕੁਛ ਕੋਈ ਚੱਕ ਕੇ ਲੈ ਜੇ, ਚਾਹੇ ਕੋਈ ਇੱਥੋਂ ਕੁਛ ਧਰ ਜੇ, ਕੋਈ ਪਰਵਾਹ ਨਹੀਂ।
ਪੁਰਾਣੇ ਜੁੱਤੀ ਮਿਲਣ ਦੇ ਨਾਲ ਨਾਲ ਨਵੀਆਂ?
ਹਾਂ, ਪੁਰਾਣੇ ਜੁੱਤੇ ਅਸੀਂ ਠੀਕ ਕਰਕੇ ਲੋੜਵੰਦੀਆਂ ਦੀ ਮਦਦ ਕਰ ਦਿੰਦੇ ਆ ਜੀ ਭਾਈ, ਜਿਹੜਾ ਮਰਜ਼ੀ ਪਾ ਲਓ ਆ ਕੇ। ਕਈ ਵਾਰ ਇੱਥੇ ਝੋਲਾ ਭਰ ਕੇ ਵੀ ਲੈ ਜਾਂਦਾ ਕੋਈ, ਕਈ ਵਾਰ ਝੋਲਾ ਭਰ ਕੇ ਇੱਥੇ ਕੋਈ ਗੁਪਤ ਰੱਖ ਵੀ ਜਾਂਦਾ, ਠੀਕ ਆ, ਉਹਦੀ ਅਸੀਂ ਰਿਪੇਅਰ ਕਰਕੇ ਅਗਲੇ ਨੂੰ ਦੇ ਦਿੰਦੇ ਆ। ਕਈ ਵਾਰ ਅਸੀਂ ਆਪਦੇ ਮੁੱਲ ਵੀ ਲੈ ਕੇ ਆਉਂਦੇ ਆ ਜੋੜੇ। ਜੇ ਮੇਰੀ ਗੰਜ- ਜੇਬ 'ਚ ਗੁੰਜਾਇਸ਼ ਹੋਵੇ ਤਾਂ ਮੈਂ ਮੁੱਲ ਲੈ ਆਉਣਾ, ਨਹੀਂ ਗੁੰਜਾਇਸ਼ ਦੀ ਭਾਈ ਮੈਂ ਓਨਾ ਕੁ ਸਾਰਦਾ ਜਿੰਨਾ ਕੁ ਪੁੱਗ ਜੇ।
ਕਿੰਨਾ ਟਾਈਮ ਕੰਮ ਕਰਦੇ ਹੋ?
ਪੰਦਰਾਂ ਸਾਲ ਹੋ ਗਏ। ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ ਕਿਸੇ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਕੋਈ ਕਿਸੇ ਨੂੰ ਮੰਨੇ ਚਾਹੇ ਕੋਈ ਨਾ ਮੰਨੇ, ਮੈਨੂੰ ਸਾਰੇ ਧਰਮ ਏਕ ਨੇ। ਸਭ ਨੂੰ ਮੈਂ ਮੱਥਾ ਟੇਕਦਾ ਭਾਈ, ਸਾਰੀ ਸੰਗਤ ਨੂੰ ਮੱਥਾ ਟੇਕਦਾ, ਪੈਰਾਂ ਦੇ ਵਿੱਚ ਬੈਠਾ, ਅਗਲੇ ਦੇ ਚਰਨਾਂ ਦੇ ਵਿੱਚ ਬੈਠਦਾ, ਚਰਨ ਚੱਕ ਝਾੜਾਂ ਭਾਈ। ਅਸੀਂ ਤਾਂ ਜੁੱਤੇ ਆ, ਜਿਹੜਾ ਮਰਜ਼ੀ ਪਾ ਲੇ ਸਾਨੂੰ, ਮੋਚੀ ਆ ਅਸੀਂ ਤਾਂ, ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ ਆਪਦਾ।
ਤੇ ਤੁਹਾਨੂੰ ਸੇਵਾ ਕਰਨੀ ਵਧੀਆ ਲੱਗਦੀ?
ਬਹੁਤ ਵਧੀਆ ਆਨੰਦ ਆ। ਲੈ ਹੋਰ ਇਦੂ ਹੋਰ ਸੁਰਗ ਕਿੱਥੇ ਹੋਊਗਾ ਖਸਮ, ਇਦੂ ਵਧੀਆ ਕੰਮ ਕਿਤੇ ਨਹੀਂ। ਨਾਲੇ ਆਪਦੀ ਕਿਰਤ ਕਰਦੇ ਆ, ਨਾਲੇ ਆਪਦੀ ਸੇਵਾ ਕਰਦੇ ਆ, ਨਾਲੇ ਰੋਟੀ ਵਧੀਆ ਖਾਂਦੇ ਆ, ਢਿੱਲੇ ਮੱਠੇ ਹੋ ਜਾਂਦੇ ਆ। ਆਹ ਹੁਣ ਦਵਾਈ ਬੂਟੀ ਲੈਣੀ ਹੋਵੇ ਕਿਸੇ ਡਾਕਟਰ ਲਵੇ ਵਗ ਜਾਈਏ, ਊਂ ਤਾਂ ਅਗਲਾ ਪੈਸੇ ਲੈਂਦਾ ਸੀ। ਨਰੋਦਮ ਡਾਕਟਰ ਤੋਂ ਇਲਾਜ ਕਰਾਇਆ, ਉਹਨੇ ਵਿਚਾਰੇ ਨੇ ਕੋਈ ਪੈਸਾ ਨਹੀਂ ਲੈਤਾ ਮੈਥੋਂ। ਆਪਰੇਸ਼ਨ ਕੀਤੇ ਮੇਰੇ ਤਿੰਨ, ਪੰਜੀ ਦੇ ਇੱਕ ਰੁਪਈਆ ਨਹੀਂ ਲੈਤਾ ਡਾਕਟਰ ਨੇ, ਨਰੋਦਮ ਨੇ ਇੱਕ ਰੁਪਈਆ ਨਹੀਂ ਲੈਤਾ ਮੈਥੋਂ। ਆਹ ਮੇਰੇ ਇੱਥੇ ਜ਼ਖਮ ਹੋ ਗਿਆ ਸੀ ਐਡਾ ਕੱਸ ਚ, ਐਡਾ ਗੁੰਮਾ ਬਣ ਗਿਆ ਸੀ, ਚੀਰਾ ਦਿੱਤਾ ਉਹਨਾਂ ਨੇ, ਆਪਰੇਸ਼ਨ ਕੀਤਾ ਦਵਾਈ। ਆਹ ਪੁਲ ਦੇ ਥੱਲੇ ਡਾਕਟਰ ਨੇਗੇ ਇੱਥੇ ਸਰਦਾਰ, ਉਹ ਨਹੀਂ ਪੈਸਾ ਲੈਂਦੇ ਮੈਥੋਂ ਕੋਈ। ਮੇਰੀ ਮਾਂ ਮੈਨੂੰ ਮੇਰੀ ਇੱਜ਼ਤ ਵੀ ਕਰਦੇ ਨੇ ਯਾਰ। ਜਦੋਂ ਹੁਣ ਆਪਾਂ ਹਰੇਕ, ਹੁਣ ਕੋਈ ਕੁੜੀ ਕਤਰੀ ਆ ਜੇ, ਮੈਂ ਹਰੇਕ ਨੂੰ ਐਂ ਕਹਿੰਦਾ ਮੇਰੀ ਭੈਣ ਆ ਗਈ। ਜਦੋਂ ਹੁਣ ਆਪਾਂ ਭੈਣ ਕਹਿਤੀ, ਆਪਣਾ ਸੁਭਾਅ ਉਹਦੀ ਬਦਲ ਜੂ। ਹਰੇਕ ਨੂੰ ਭੈਣ ਕਹਿਣਾ, ਹਰੇਕ ਨੂੰ ਜੀ ਕਹਿਣਾ, ਹਾਂਜੀ ਆਓ ਜੀ, ਆਓ ਜੀ, ਬੈਠੋ ਬੈਠੋ, ਜੁੱਤੀਆਂ ਠੀਕ ਕਰਾ ਲਓ। ਪਰ ਅਸੀਂ ਕੰਮ ਭਾਈ ਕਿਸੇ ਦਾ ਰੱਖਦੇ ਨਹੀਂ ਫੜ ਕੇ। ਆ ਇੱਥੋਂ ਕਈ ਤਾਂ ਆਕੜ ਕੇ ਭੱਜ ਜਾਂਦੇ ਨੇ ਗੁੱਸੇ ਹੋ ਕੇ, ਕਹਿੰਦੇ ਨੇ ਤੂੰ ਰੱਖਦਾ ਕਿਉਂ ਨਹੀਂ, ਤੂੰ ਕੀ ਹੋ ਗਿਆ ਤੈਨੂੰ, ਆਏ ਆ ਬੋਆ। ਪੰਦਰਾਂ ਸਾਲ ਬਾਅਦ ਮੇਰੀ ਪ੍ਰਮਾਤਮਾ ਨੇ ਮਸਾ ਤਾਂ ਬਾਂਹ ਫੜੀ ਆ, ਹੁਣ ਫੇਰ ਮੈਂ ਚੱਕਰਾਂ 'ਚ ਪਾਵਾਂ। ਅਗਲਾ ਰੱਖ ਜਾਂਦਾ, ਮੁੜ ਕੇ ਆਉਂਦਾ ਨਹੀਂ, ਹਾ ਹਾ ਹੀ ਹੀ ਕਰਕੇ ਵਗ ਜਾਂਦੇ ਨੇ। ਐ ਨਹੀਂ ਹੈਗਾ ਵੀ ਆਪਦਾ ਕੰਮ ਕੋਲੇ ਖੜ ਕੇ ਠੀਕ ਕਰਾ ਕੇ ਲੈ ਕੇ ਜਾਓ, ਨਾਲੇ ਉਹ ਕੰਮ ਦੀ ਕਦਰ ਪੈਂਦੀ ਆ। ਹੁਣ ਅਗਲਾ ਛਿੱਟ ਕੇ ਤੁਰ ਜਾਂਦਾ, ਦਸ ਦਿਨਾਂ ਨੂੰ ਆਉਂਦਾ ਸੀ, ਪੰਜ ਦਿਨਾਂ ਨੂੰ ਆਉਂਦਾ ਸੀ, ਉਹ ਮੈਂ ਸਾਂਭਦਾ ਸਾਂਭਦਾ ਬੋਰ ਹੋ ਜਾਂਦਾ ਸੀ, ਦਿਮਾਗ ਵਿੱਚ ਹੋ ਜਾਂਦਾ ਸੀ। ਫਿਰ ਮੈਂ ਛਾਂਟ ਕੇ ਦਿੰਦਾ ਅਗਲੇ ਨੂੰ, ਉਹ ਲੱਭਦੇ ਨਹੀਂ ਮੁੜ ਕੇ। ਫਿਰ ਸਾਡੇ ਅਸੂਲ ਨੇ, ਅਸੀਂ ਚੁਕਾ ਦਿੰਦੇ ਆ ਉਹਦੀ ਨਾਲ ਦੀ ਨਾਲ ਵੀ ਕੋਈ ਮਰਜ਼ੀ ਲੈ ਜਾਓ ਚੱਕ ਕੇ, ਚਾਹੇ ਕੋਈ ਪਾਲਸ ਕਰਾ ਕੇ ਦੇ ਕੇ ਗਿਆ, ਕਹੇ ਕੋਈ ਨਾ। ਹੁਣ ਅਸੀਂ ਰੱਖਣ ਨਹੀਂ ਦਿੰਦੇ ਅਗਲੇ ਨੂੰ, ਅਗਲਾ ਕੋਲੇ ਖੜ ਕੇ ਕਰਾ ਕੇ ਲੈ ਕੇ ਜਾ ਭਾਈ ਆਪਦਾ ਕੰਮ, ਫੇਰ ਹੀ ਲੱਜਤ ਆਉਂਦੀ ਆ ਕੰਮ ਕਰੇ ਦੀ, ਨਹੀਂ ਲੱਜਤ ਨਹੀਂ ਆਉਂਦੀ। ਜਦੋਂ ਪੈਸਾ ਮੈਂ ਲੈਣਾ ਨਹੀਂ ਕਿਸੇ ਤੋਂ, ਹੈ ਖਾਮ ਖਾਮ ਮੈਂ ਐਵੇਂ ਟੈਨਸ਼ਨ ਲੈਵਾਂ, ਜੁੱਤਾ ਅਗਲੇ ਨੇ ਪਾਉਣਾ, ਹੰਡਾਉਣਾ ਅਗਲੇ ਨੇ, ਮੈਨੂੰ ਕਿਉਂ ਫਿਕਰਾਂ 'ਚ ਪਾਉਂਦੇ ਆ। ਹੱਥ ਜੋੜ ਕੇ ਬੇਨਤੀ ਆ, ਇਹੀ ਕਿਰਪਾਲਤਾ ਸਾਡੀ ਭਾਈ, ਆਪਦਾ ਕੰਮ ਕੋਲੇ ਖੜ ਕੇ ਠੀਕ ਕਰਾ ਕੇ ਲੈ ਕੇ ਜਾਓ, ਸਾਡੀ ਇਹੀ ਬੇਨਤੀ ਆ ਹੱਥ ਜੋੜ ਕੇ, ਹੋਰ ਕੋਈ ਕੰਮ ਨਹੀਂ।